ਸਾਹਿਬ, ਅੱਜ ਟੈਕਸੀ ਸਟੈਂਡ ਵਾਲੇ ਮੁੰਡੇ ਇਕੱਠੇ ਹੋਏ ਆ, ਕਾਫੀ ਵਿਵਾਦ ਛਿੜਿਆ ਵਾ ਇੱਥੇ ਜਗ੍ਹਾ ਨੂੰ ਲੈ ਕੇ। ਕੀ ਰੌਲਾ? ਤੁਸੀਂ ਵੀ ਸਰਪੰਚੀ ਕੀਤੀ ਪਿੰਡ ਦੀ, ਦੋ ਸਰਪੰਚਾਂ ਸਾਬਕਾ ਖੜੇ ਆ, ਕੀ
ਸਰ ਇਹ ਗੱਲ ਮੌਜੂਦਾ ਅਸੀਂ ਨਾ ਸਰ ਗੱਲ ਇਹ ਹੈਗੀ ਆ ਵੀ ਇਹ ਅਸੀਂ ਥਾਂ ਭਰਿਆ ਸੀਗਾ ਜਦੋਂ ਦੋਹਾਂ ਸਰਪੰਚਾਂ ਨੇ, ਕਾਕਾ ਸਿੰਘ ਸਰਪੰਚ ਆ ਤੇ ਮੈਂ ਸਰਪੰਚ ਰਿਹਾ ਨੌ ਤੋਂ ਨੌ ਤੋਂ ਬਾਅਦ ਤਾਂ ਚੌਦਾਂ ਪੰਦਰਾਂ ਤੱਕ, ਪੰਦਰਾਂ ਤੋਂ ਬਾਅਦ ਉੱਨੀ ਤੱਕ ਇਹ ਰਿਹਾ। ਅਸੀਂ ਇਹ ਥਾਂ ਭਰਤਾ ਸੀ, ਫ੍ਰੀ ਪਿਆ ਸੀ ਥਾਂ। ਅਸੀਂ ਇਹ ਸੋਚਿਆ ਵੀ ਜਿਹੜੇ ਟੈਕਸੀ ਚ ਸਟੈਂਡ ਵਾਲੇ ਮੁੰਡੇ ਇੱਥੇ ਗੱਡੀਆਂ ਖੜਾ ਲਿਆ ਕਰਨਗੇ ਕਿ ਉਧਰ ਜੇ ਖੜਾਉਣਗੇ ਤਾਂ ਟ੍ਰੈਫਿਕ ਜਾਮ ਹੋ ਜੂਗੀ। ਜਦੋਂ ਚੌਂਤੀ ਚਾਲੀ ਪੰਜਾਹ ਗੱਡੀਆਂ ਖੜੀਆਂ, ਦੇਖੋ ਕੀ ਹਾਲ ਹੋਊਗਾ ਉੱਥੇ। ਠੀਕ ਆ, ਉਹ ਦੂਜੇ ਸਰਪੰਚ ਨੇ ਪਤਾ ਨਹੀਂ ਸਾਨੂੰ, ਉਹ ਤਾਂ ਇਹ ਬਾਰੇ ਇਹਨਾਂ ਨੂੰ ਪਤਾ ਵੀ ਕੀ ਇਹਨਾਂ ਨੂੰ ਸਰਪੰਚ ਨੇ ਕਿਹਾ, ਪਰ ਜਿਹੜੀ ਇਹ ਉੱਥੇ ਇੱਥੇ ਬਾਬਾ ਜੀ ਨੇ ਬਣਾਈ ਸੀਗੀ ਗੰਗਾ, ਬਾਬਾ ਜੀ ਕਹਿੰਦੇ ਵੀ ਅਸੀਂ ਇੱਥੇ ਰਿਹਾਇਸ਼ੀ ਕਮਰੇ ਬਣਾ ਦਿੰਦੇ ਆ ਵੀ ਕੋਈ ਰਾਤ ਬਰਾਤੇ ਬੰਦਾ ਆ ਸਕਦਾ, ਪੈ ਸਕਦਾ, ਜਾਂ ਕੋਈ ਤੁਸੀਂ ਅੱਖਾਂ ਦਾ ਕੈਂਪ ਲਾਉਣਾ ਜਾਂ ਤੁਸੀਂ ਕੋਈ ਹੋਰ ਇੱਥੇ ਫੰਕਸ਼ਨ ਕਰਨਾ ਕਰ ਸਕਦੇ ਆ, ਅੱਡਾ ਨੇੜੇ ਆ, ਤੁਹਾਨੂੰ ਇਹ ਇਹਦਾ ਸੁੱਖ ਹੈਗਾ। ਇਹ ਤਾਂ ਬਣਾਤੀ ਜਗ੍ਹਾ ਲੋਕਾਂ ਦੀ ਸਹੂਲਤ ਵਾਸਤੇ।
ਲੋਕਾਂ ਦੀ ਸਹੂਲਤ ਲਈ ਬਣਾਈ,
ਇਹ ਕੋਈ ਸੰਤਾਂ ਨੇ ਆਪ ਦੀ ਨਹੀਂ ਨਿੱਜੀ ਬਣਾਈ, ਇਹ ਲੋਕਾਂ ਦੀ ਸਹੂਲਤ ਵਾਸਤੇ ਬਣਾਈ ਆ।
ਉਹ ਕਹਿੰਦੇ ਵੀ ਇਹ ਸੰਤਾਂ ਨੇ ਬਣਾਇਆ ਸੀ ਵੀ ਜਿਹੜੀ ਪੰਚਾਇਤ ਬਣੂਗੀ ਉਹ ਸਰਪੰਚ ਬੈਠਿਆ ਕਰੂ, ਕੀ ਐ ਬਣਾਇਆ ਸੀ?
ਉਹ ਨਹੀਂ, ਇਹ ਨਹੀਂ, ਇਹ ਸਾਡੇ ਦੇਖੋ ਜੀ, ਮੈਂ ਨੌ ਤੋਂ ਲੈ ਕੇ ਚੌਦਾਂ ਤੱਕ ਸਰਪੰਚ ਬਣਿਆ, ਮੈਂ ਦਸ ਲੱਖ ਰੁਪਈਆ ਪੰਚਾਇਤ ਘਰ ਤੇ ਲਾਇਆ। ਪੰਚਾਇਤ ਘਰ ਸਾਡਾ ਬਹੁਤ ਸੋਹਣਾ ਪੰਚਾਇਤ ਘਰ ਆ, ਜਾ ਕੇ ਤੁਸੀਂ ਦੇਖ ਸਕਦੇ ਆ। ਠੀਕ ਆ, ਸਰਪੰਚ ਕਿਤੇ ਊਂ ਤਾਂ ਆ ਸਕਦਾ ਸੀ ਫੰਕਸ਼ਨ ਕਰਨ, ਤੇ ਉਹਨਾਂ ਦਾ ਕੰਮ ਤਾਂ ਪੰਚਾਇਤ ਘਰ ਦਾ ਮਤਲਬ ਆ, ਪੰਚਾਇਤ ਘਰ ਦਾ ਮਤਲਬ ਇੱਥੇ ਦਾ ਕੋਈ ਮਤਲਬ ਹੀ ਨਹੀਂ ਹੈਗਾ ਉਹਨਾਂ ਦਾ ਕਿ ਇੱਥੇ ਕੀ ਮਤਲਬ ਹੈਗਾ। ਜਦੋਂ ਉਹ ਰੌਲੇ ਘਰੇ ਨਿਬੇੜਨੇ ਆ, ਜੇ ਪੰਚਾਇਤ ਮੀਟਿੰਗ ਕਰਨੀ ਉਹ ਉੱਥੇ ਕਰਨੀ ਹੈਗੀ ਆ। ਸਾਡੇ ਤਾਂ ਕਮੈਂਟਰੀ ਹਾਲ ਵੀ ਬਣਿਆ ਵਾ ਬਹੁਤ ਵੱਡਾ, ਜਿਹਦਾ ਕਿ ਮੈਨੂੰ ਲੱਗਦਾ ਵੀ ਸਾਰਾ ਪਿੰਡ ਵੜ ਜੇ ਤਾਂ ਨਹੀਂ ਮੁੱਕਦਾ ਉਹ।
ਫਿਰ ਲੱਗਦਾ ਨਹੀਂ ਕਿ ਜਾਣਬੁੱਝ ਕੇ ਇੱਕ ਬੰਦੇ ਦੇ ਕਹਿਣ ਤੇ ਹੀ ਜਿਹੜੀ ਇਹ ਸ਼ਿਕਾਇਤ ਕੀਤੀ ਜਾ ਰਹੀ?
ਉਹ ਪਤਾ ਇਹ ਹੁਣ ਮਹਾਰਾਜ ਜੀ, ਇਹ ਸਾਨੂੰ ਅਸੀਂ ਅਸੀਂ ਦੇਖ ਇਹ ਨਹੀਂ ਕਹਿ ਸਕਦੇ ਵੀ ਉਹ ਕਿਉਂ ਕਰ ਰਹੀ ਹੈ, ਉਹਦੇ ਮਨ 'ਚ ਕੀ ਹੈਗਾ। ਅਸੀਂ ਇਹ ਉਹਦੇ ਬਾਰੇ ਦੋਸ਼ ਨਹੀਂ ਲਾ ਸਕਦੇ ਵੀ ਕੀ ਗੱਲ ਕਰ ਸਕਦੀ, ਕੀ ਉਹਦੇ ਮਨ 'ਚ ਹੈਗਾ, ਉਹ ਤਾਂ ਉਹਨੂੰ ਪਤਾ।
ਇਹ ਭਰਤੀ ਫਿਰ ਟੈਕਸੀ ਸਟੈਂਡ ਵਾਲਿਆਂ ਨੂੰ ਪਵਾ ਕੇ ਦਿੱਤੀ ਗਈ ਸੀ।
ਇਹ ਟੈਕਸੀ ਸਟੈਂਡ ਵਾਲਿਆਂ ਨੂੰ ਅਸੀਂ ਮਿੱਟੀ ਭਰਤ ਪਾ ਕੇ ਦਿੱਤੀ ਆ, ਅਸੀਂ ਇਹਨਾਂ ਨੂੰ ਨਹੀਂ ਪਾ ਕੇ ਦਿੱਤੀ, ਅਸੀਂ ਤਾਂ ਟ੍ਰੈਫਿਕ ਰੋਕਣ ਦੇ ਮਾਰਿਆਂ ਨੇ ਇੱਥੇ ਪਾ ਕੇ ਦਿੱਤੀ ਵੀ ਸਾਡੀ ਟ੍ਰੈਫਿਕ ਇੱਥੇ ਖੜ੍ਹ ਜੇ, ਉਧਰ ਬੱਸਾਂ ਵੀ ਉੱਤੋਂ ਦੀ ਘੁੰਮਦੀਆਂ ਬੱਸ ਸਟੈਂਡ ਦੇ, ਵੀ ਸਾਡੀ ਟ੍ਰੈਫਿਕ ਨਾ ਜਾਮ ਹੋ ਜੇ ਕਿਤੇ, ਪਿੰਡ ਸਾਡਾ ਬਾਦਰੇਸ਼ਨ ਨਾ ਖੜੀ ਹੋ ਜੇ ਪਿੰਡ ਨੂੰ।
ਸਰਪੰਚ ਸਾਹਿਬ, ਕਿੰਨੇ ਚਿਰ ਤੋਂ ਟੈਕਸੀ ਸਟੈਂਡ ਇਹ ਜਿਹੜਾ?
ਇਹ ਟੈਕਸੀ ਸਟੈਂਡ ਤਾਂ ਮੈਨੂੰ ਲੱਗਦਾ ਨੱਬੇ ਨੁੱਬੇ ਤੋਂ ਪਹਿਲਾਂ ਦਾ ਸ਼ਾਇਦ ਹੈਗਾ। ਬਲਵਿੰਦਰ ਸਰਪੰਚ ਨੇ ਬਣਾ ਕੇ ਦਿੱਤਾ ਸੀ ਕੁਛ ਪਹਿਲਾਂ, ਸਾਬਕਾ ਸਰਪੰਚ ਬਲਵਿੰਦਰ ਸਿੰਘ ਹੈਗਾ, ਉਹਨੇ ਬਣਾ ਕੇ ਦਿੱਤਾ, ਬੱਸ ਸਟੈਂਡ ਬਣਾਇਆ ਸੀ ਪਹਿਲਾਂ ਉਹਨੇ। ਫਿਰ ਮੈਂ ਬੱਸ ਸਟੈਂਡ ਮੈਂ ਉੱਚਾ ਕਰਿਆ ਆਪਦੇ ਸਮੇਂ 'ਚ, ਉੱਚਾ ਕਰਕੇ ਸੜਕ ਬਣਾਈ ਉੱਤੋਂ ਦੀ ਘੁਮਾਈ ਮੈਂ, ਪਰ ਉੱਤੋਂ ਦੀ ਮੈਂ ਤਾਂ ਘੁਮਾਈ ਆ, ਬੱਸਾਂ ਪਰੇ ਖੜਦੀਆਂ ਸੀ, ਜਾਮ ਲੱਗਦੀ ਸੀਗੀ। ਉਹ ਫਿਰ ਅਸੀਂ ਅਸੀਂ ਸੋਚਿਆ, ਸਰਪੰਚ ਮੇਰੇ ਨਾਲ, ਮੇਰਾ ਸਰਪੰਚ ਬਣਿਆ ਸੀ ਕਾਕਾ ਸਿੰਘ, ਮੈਂ ਇਹਨੂੰ ਅਸੀਂ ਅਸੀਂ ਵਿਚਾਰ ਕਰਿਆ ਇੱਥੇ ਬੈਠ ਕੇ ਵੀ ਅਸੀਂ ਆਹ ਥਾਂ ਭਰ ਦਈਏ, ਇੱਥੇ ਗੱਡੀਆਂ ਖੜਨਾ ਕੇ
ਅੱਛਾ, ਫਿਰ ਇਹ ਭਰਤ ਪਾ ਕੇ ਤੁਸੀਂ ਟੈਕਸੀ ਸਟੈਂਡ ਬਣਾਇਆ ਗੱਡੀਆਂ ਵਾ।
ਭਰਤ ਅਸੀਂ ਭਰਤ ਭਰਤ ਅਸੀਂ ਪਾਈ ਆ ਗੱਡੀਆਂ ਵਾਸਤੇ ਹਾਂ, ਇਹ ਬਣਾ ਜਿਹੜੀ ਜਿਹੜੀ ਜਿਹੜਾ ਬਣਾਈ ਸੁੰਦਰਤਾ ਬਣਾਈ ਆ, ਉਹ ਸੰਤਾਂ ਨੇ ਬਣਾਈ ਆ।
ਪਾਰਕਿੰਗ ਦੇ ਲਈ। ਇਹ ਬਲਵਿੰਦਰ ਸਿੰਘ ਜੀ ਨੇ।
ਬਲਵਿੰਦਰ ਸਿੰਘ, ਬਾਬਾ ਬਲਵਿੰਦਰ ਸਿੰਘ ਸਾਡੇ ਗਹਿਣੇ ਸਾਹਿਬ ਵਾਲੇ ਹੈਗੇ ਆ ਮਹਾਰਾਜ, ਬਹੁਤ ਸਾਨੂੰ ਪਰਉਪਕਾਰੀ ਬੰਦੇ ਆ। ਸਾਡਾ ਤਿੰਨ ਚਾਰ ਕਰੋੜ ਰੁਪਈਆ ਪਿੰਡ ਤੇ ਲਾਤਾ ਉਹਨਾਂ ਨੇ। ਉਹ ਦੇਖੋ ਗੰਗਾ ਵੇਖੋ ਤੁਸੀਂ ਕਿੰਨੀ ਵਧੀਆ ਬਣਾਈ। ਇੱਕ ਗੱਲ ਹੈਗੀ ਹੈ, ਜੇ ਸਰਪੰਚ ਨੇ ਕਿਤੇ ਬਹਿਣਾ ਆ ਕਿ ਕੋਈ ਬਹਿ ਸਕਦੇ ਆ, ਮੈਂ ਵੀ ਬਹਿ ਸਕਦਾ ਆ ਕੇ, ਕੋਈ ਨਹੀਂ। ਮੈਂ ਤਾਂ ਮੈਂ ਤਾਂ ਡਰਦਾ ਨਹੀਂ, ਅੰਦਰ ਵੜਦਾ ਸੀ ਵੀ ਇੱਥੇ ਯਾਰ ਸਾਨੂੰ ਕਿਤੇ ਐ ਨਾ ਕਹਿਣ ਵੀ ਇਹ ਤੁਸੀਂ ਕਾਹਤੋਂ ਆ ਗਏ ਇੱਥੇ।
ਲੱਗਦਾ ਨਹੀਂ ਕਿ ਇੱਕ ਜੇ ਨਾਂ ਤੇ ਮੀਟਰ ਲੱਗਦਾ ਤਾਂ
ਇਹ ਨਹੀਂ, ਪ- ਇਹ ਮੀਟਰ ਇੱਥੇ ਇੱਕ ਦੇ ਨਾਂ ਤੇ ਨਹੀਂ ਲੱਗਣਾ ਚਾਹੀਦਾ ਜੀ, ਚਾਹੇ ਤਾਂ ਲੱਗੇ ਜਿਨ੍ਹਾਂ ਨੇ ਇਮਾਰਤ ਬਣਾਈ ਸੰਤਾਂ ਦੇ ਨਾਂ ਤੇ ਕਿਸੇ ਤਰ੍ਹਾਂ, ਚਾਹੇ ਪੰਚਾਇਤ ਦੇ ਨਾਂ ਤੇ ਲੱਗੇ।
ਪੰਚਾਇਤ ਦੇ ਨਾਂ ਤੇ ਮੀਟਰ ਹੈਗਾ ਉਹ ਪੰਚਾਇਤ ਦੇ ਨਾਂ ਤੇ ਮੀਟਰ ਹੈਗਾ ਯਾਰ, ਹੈ
ਜਿਹੜਾ ਜਿਹੜਾ ਪੰਚਾਇਤ ਦੇ ਨਾਂ, ਇੱਕ ਗੱਲ ਹੋਰ ਆ ਜੀ, ਜਿਹੜਾ ਪੰਚਾਇਤ ਦੇ ਨਾਮ ਤੇ ਮੀਟਰ ਲੱਗਦਾ, ਜਦੋਂ ਪੰਚਾਇਤ ਚੇਂਜ ਹੋ ਜਾਂਦੀ ਆ, ਉਹ ਸਾਰਾ ਕੁਝ ਉਹਦੇ ਉਹਦੇ ਅੰਦਰ ਅੰਡਰ ਉੱਠ ਜਾਂਦਾ। ਮੇਰੇ ਵਾਟਰ ਬਾਕਸਾਂ ਦੇ ਮੇਰੇ ਨਾਂ ਤੇ ਮੀਟਰ ਲੱਗੇ ਹੋਏ ਆ, ਉਹ ਮ- ਮੇਰੇ ਨਹੀਂ ਰਹਿ ਗਏ ਹੁਣ। ਜਦੋਂ ਸਰ- ਮੈਂ ਬਦਲ ਗਿਆ, ਉਹ ਦੂਜੇ ਸਰਪੰਚ ਨੂੰ ਉੱਠ ਜਾਂਦਾ। ਉਹ ਕਾਨੂੰਨ ਆ ਸਰਕਾਰ ਦਾ ਵੀ ਬ- ਲੱਗਣਾ ਸਰਪੰਚ ਦੇ ਨਾਂ ਤੇ ਹੀ ਆ, ਉਦੋਂ ਬਾਅਦ ਚੋਂ ਦੂਜੇ ਸਰਪੰਚ ਨੂੰ ਉੱਠ ਜਾਂਦਾ। ਤੇ ਜੇ
ਇੱਕ ਜੀ ਉਹ ਕਹਿੰਦੇ ਅਸੀਂ ਐਸਸੀ ਕਰਕੇ ਵੀ ਐਸਸੀ ਪਰਿਵਾਰ ਚੋਂ ਗਰੀਬ ਚੋਂ ਸਾਨੂੰ ਦਬਾਉਂਦੇ, ਤੇ ਇੱਕ ਤੁਹਾਡੇ ਨਾਲ ਸਾਬਕਾ ਸਰਪੰਚ ਖੜੇ ਕਾਕਾ ਸਿੰਘ ਜੀ, ਇਹ ਵੀ ਐਸਸੀ ਪਰਿਵਾਰ ਚੋਂ।
ਨਹੀਂ, ਇਹ ਤਾਂ ਨਹੀਂ।
ਕਾਕਾ ਸਿੰਘ ਜੀ, ਤੁਹਾਨੂੰ ਕੋਈ ਸੀਗਾ ਵੀ ਜ਼ਿਮੀਂਦਾਰ ਦਬਾਉਂਦੇ ਸੀ?
ਨਾ ਨਾ, ਕੋਈ ਦਾ ਜ਼ਿਮੀਂਦਾਰ ਨਾਲ ਲਾ ਕੇ ਤਾਂ ਦੇਖੋ ਦਿਨ ਪੁੱਛ ਲਓ ਇਹਨੂੰ।
ਮਿਲ ਕੇ ਸਾਰਿਆਂ ਨੇ ਵਧੀਆ ਪੰਜ ਸਾਲ ਲੰਘਾਏ।
ਮੈਂ ਤੜਕੇ ਅਸੀਂ ਗੱਡੀ ਜਾਂਦੇ ਸੀ, ਜਿੱਥੇ ਜਾਂਦੇ ਸੀ, ਦੋਨੇ ਰੌਲੇ ਜਾਂਦੇ ਸੀਗੇ, ਮੈਂ ਇਹਦੇ ਨਾਲ ਜਾਂਦਾ ਸੀਗਾ। ਮੈਨੂੰ ਇਹ ਮੈਂ ਬਣਾ, ਚਲੋ ਠੀਕ ਆ, ਅਸੀਂ ਬਣਾਇਆ ਸੀ, ਇਹ ਉਦੋਂ ਐਸੀ ਸੀਟ ਸੀ, ਅਸੀਂ ਬਣਾ ਲਿਆ, ਪਰ ਅਸੀਂ ਸਾਰੇ ਨਾਲ ਇਹਦੇ ਜਾਂਦੇ ਸੀ। ਮੈਂ ਜਾਂਦਾ ਸੀ, ਮੰਦਰ ਜਾਂਦਾ, ਕੋਈ ਜਾਂਦੇ ਸੀ, ਸਾਰੇ ਜਾਂਦੇ ਸੀ।
ਸਾਰੀ ਪੰਚਾਇਤ ਹੀ ਜਿਹਨੂੰ ਵੀ ਕਹਿੰਦੇ ਜਾਂਦੇ ਸੀ।
ਕਿਉਂ? ਸਾਰੀ ਪੰਚਾਇਤ ਹੀ ਜਾਂਦੀ ਸੀ। ਅਸੀਂ ਸਹਿਯੋਗ।
ਤੁਹਾਡੀ ਮੰਗ ਕੀ ਹੈ ਜੀ, ਜਿਹੜਾ ਮਸਲਾ ਹੈਗਾ?
ਅਸੀਂ ਤਾਂ ਮੰਗ ਅਸੀਂ ਤਾਂ ਮੰਗ ਇਹ ਕਹਿੰਦੇ ਆ ਵੀ ਸਾਡੇ ਪਿੰਡ ਵੱਲੋਂ ਤਾਂ ਇਹਨਾਂ ਗੱ- ਟੈਕਸੀ ਸਟੈਂਡ ਨੂੰ ਥਾਂ ਦਿੱਤਾ ਜਾਵੇ ਹੋਰ- ਹੋਰ ਹੋਰ ਕਿਸੇ ਨੂੰ ਹੋਰ ਕਿਸੇ ਦਾ ਕੋਈ ਦਖਲ ਨਾ ਹੋਵੇ ਇੱਥੇ।
ਤੇ ਲੜਕੀ ਉਠਾਈ ਜਾਵੇ।
ਠੀਕ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਗੁਰਤੇਜ ਹੈ ਜੀ।
ਗੁਰਤੇਜ ਸਿੰਘ, ਅੱਜ ਇਕੱਠੇ ਹੋਏ ਆ ਟੈਕਸੀਆਂ ਵਾਲੇ, ਕੀ ਰੌਲਾ ਅੱਜ ਸਰਪੰਚ ਸਾਹਿਬ ਨਾਲ ਤੁਹਾਡਾ?
ਸਾਡੇ ਹੀ ਸਰਪੰਚ ਸਾਹਿਬ ਨਾਲ ਕੋਈ ਰੌਲਾ ਨਹੀਂ, ਕਿਉਂਕਿ ਸਰਪੰਚ ਸਾਹਿਬ ਨੂੰ ਮਸੋਂ ਹੀ ਬਣਾਇਆ ਵਾ, ਕਿਉਂਕਿ ਅਸੀਂ ਪਿੰਡ ਦੇ ਸਾਂਝੇ ਸੇਮ ਪਾਸੇ ਗੁਰਦੁਆਰੇ ਇਕੱਠ ਹੋਇਆ ਸੀ, ਉੱਥੇ ਸਾਨੂੰ ਇਹ ਲੱਗੇ ਪੜ੍ਹੀ ਲਿਖੀ ਆਪਣੇ ਪਿੰਡ ਦੀ ਧੀ ਆ, ਵੀ ਚੱਲ ਵਧੀਆ ਆਪਣੇ ਪਿੰਡ ਦੇ ਕੰਮ ਕਰੂਗੀ। ਅਸੀਂ ਇਹਦੇ ਨਾਲ ਲਾ ਕੇ ਤੁਰ ਕੇ ਵੋਟਾਂ ਪਾਈਆਂ, ਗੱਡੀਆਂ ਵੀ ਨਾਲ ਲਾਈਆਂ ਵੋਟਾਂ ਵਾਲੇ ਦਿਨ, ਤੇ ਅਸੀਂ ਫੁੱਲ ਦੀ ਮਦਦ ਕੀਤੀ ਆ। ਤੇ ਪਰ ਰੌਲਾ ਹੁਣ ਜਿਹੜਾ ਪੈ ਗਿਆ ਆਹ, ਇਹ ਰੌਲਾ ਪਿਆ ਬਿੱਲ ਪਿੱਛੇ। ਜਿਹੜਾ ਮੀਟਰ ਲੱਗਿਆ ਸਾਡੇ ਬੱਸ ਸਟੈਂਡ ਵਾਲਾ, ਇਹ ਬੱਸ ਸਟੈਂਡ ਵਾਲਾ ਮੀਟਰ ਤੋਂ ਸਰਪੰਚ ਸਾਹਿਬ ਨੇ ਤਾਰ ਲਾ ਲਈ ਸੀ ਇੱਥੇ ਆਪਣੇ ਬਹਿਣ ਵਾਸਤੇ ਦਫ਼ਤਰ 'ਚ। ਉਹ ਹੁਣ ਚਾਰ ਪੰਜ ਮਹੀਨੇ ਹੋ ਗਏ, ਉਹਦਾ ਬਿੱਲ ਨਹੀਂ ਦਿੱਤਾ ਸੀ। ਉਹ ਬਿੱਲ ਨਹੀਂ ਦਿੱਤਾ ਕਰਕੇ ਹੁਣ ਜਦੋਂ ਬਿੱਲ ਵਾਲੇ ਨੇ ਜਿਹੜੇ ਬੰਦੇ ਗਰਾਈ ਕਰਕੇ ਬਿੱਲ ਦਿੰਦੇ ਆ, ਉਹਨਾਂ ਸਰਪੰਚ ਸਾਹਿਬ ਨੂੰ ਕਿਹਾ ਜਾ ਕੇ ਵੀ ਬਿੱਲ ਦਿਓ ਜੀ, ਆਪਾਂ ਬਿੱਲ ਦੇਣਾ, ਮੀਟਰ ਬਿੱਲ ਆਇਆ ਵਾ। ਇਹ ਉਹ ਬਿੱਲ ਨਾਲ ਉਹਨਾਂ ਦਾ ਪਤਾ ਨਹੀਂ ਕੀ ਗੱਲਬਾਤ ਬਣੀ, ਉਹ ਵਿਧੀ ਤੋਂ ਬਣ ਕੇ ਦੂਜੇ ਦਿਨ ਹੀ ਸਰਪੰਚ ਸਾਹਿਬ ਨੇ ਸਾਨੂੰ ਇੱਥੇ ਬੰਦੇ ਸਾਡੇ ਦੋ ਬੈਠੇ ਥੜੇ ਤੇ ਕਹਿੰਦੇ ਵੀ ਇੱਥੋਂ ਫੱਟਾ ਚੱਕ ਲਓ। ਉਹ ਜਦੋਂ ਬੰਦੇ ਨੇ ਦੂਜੇ ਬੰਦੇ ਆਏ, ਉਹਨਾਂ ਨੂੰ ਆਣ ਕੇ ਦੱਸਿਆ ਵੀ ਆਹ ਕਰਕੇ ਸਰਪੰਚ ਸਾਹਿਬ ਐਂ ਕਹਿੰਦੇ ਵੀ ਫੱਟਾ ਚੱਕ ਲਓ। ਜਿਹੜੇ ਮੁੰਡੇ ਜਦੋਂ ਆਏ ਦੋ ਚਾਰ ਜਣੇ ਮੁੰਡੇ, ਪ- ਪ੍ਰਧਾਨ ਸੀ ਸਾਡੇ ਮੀਤ ਪ੍ਰਧਾਨ, ਇਹ ਜਾ ਕੇ ਸਰਪੰਚ ਸਾਹਿਬ ਨੂੰ ਪਤਾ ਕਰਦੇ ਵੀ ਕੀ ਗੱਲ ਆ ਜੀ, ਤੁਸੀਂ ਕਾਹ ਤੋਂ ਕਹਿੰਦੇ ਆ ਵੀ ਥੜਾ ਚੱਕ ਲਓ, ਫੱਟਾ ਚੱਕ ਲਓ ਇੱਥੋਂ, ਵੀ ਕੀ ਗੱਲ ਆ? ਉਹ ਕਹਿੰਦੇ ਵੀ ਤੁਸੀਂ ਇੱਥੇ ਮੁੰਡੇ ਬਹਿੰਦੇ ਆ, ਬਜ਼ੁਰਗ ਬਹਿੰਦੇ ਆ, ਵੀ ਲੋਟ ਨਹੀਂ ਇੱਥੇ, ਤੁਸੀਂ ਇੱਥੇ ਚੱਕ ਲਓ।
ਇਹ ਫੋਟੋਆਂ ਜਦੋਂ ਸਾਡੇ ਜਗਜੀਤ ਸਿੰਘ ਜੱਗਾ ਪ੍ਰਧਾਨ ਹੋਇਆ ਉਦੋਂ ਇਹ ਇੱਥੇ ਭਰਤ ਪਾਈ ਸੀ, ਜਦੋਂ ਸਟਾਰਟਿੰਗ ਕੀਤੀ ਆ ਇਹ ਮੁੱਢ ਇਹ ਦੋ ਉੱਨੀ ਸੌ ਨੱਬੇ ਦਾ ਇਹ ਜਾਣੀ ਕਿ ਇੱਥੇ ਚੱਲ ਰਿਹਾ। ਹੌਲੀ ਹੌਲੀ ਫਿਰ ਜਾਣੀ ਕਿ ਇਹ ਭਰਤ ਪਾਉਂਦੇ ਪਾਉਂਦੇ ਛੱਪੜ ਸੀ ਤਾਂ ਬਹੁਤ ਡੂੰਘਾ ਜੀ, ਇਹ ਤਾਂ ਘੱਟੋ ਘੱਟ ਚਾਰ ਪੰਜ ਝੁੱਟੀਆਂ ਲੱਗੀਆਂ ਫੇਰ ਜਾ ਕੇ ਇੰਨੀ ਜਗ੍ਹਾ ਬਣੀ ਆ ਇਹ। ਇਹ ਬਹੁਤ ਟਾਈਮ ਲੱਗ ਗਿਆ ਇਹਨੂੰ ਬਣਾਉਣ ਨੂੰ।
ਤੇ ਹੁਣ ਰੌਲਾ ਕੀ ਹੈ ਤੁਹਾਡਾ?
ਰੌਲਾ ਸਾਡਾ ਸਰਪੰਚ ਸਾਹਿਬ ਨਾਲ ਕੋਈ ਰੌਲਾ ਨਹੀਂ ਜੀ। ਹੁਣ ਰੌਲਾ ਪਿਆ ਸੀ ਬਿੱਲ ਦਾ, ਉਹ ਮੁੜ ਕੇ ਜਦੋਂ ਬਿੱਲ ਦਾ ਚੱਕਰ ਪਿਆ ਸਾਡਾ ਫੱਟਾ ਚੁਕਾਉਂਦੇ, ਉਹ ਭਾਲਦੇ ਮੀਟਰ ਲਾਉਣ ਨੂੰ ਇੱਥੇ।
ਤੇ ਜੇ ਮੀਟਰ ਲਾ ਲੈਂਦੇ ਤੁਹਾਨੂੰ
ਅਸੀਂ ਉਹਨਾਂ ਨੂੰ ਇਹ ਗੱਲ ਕਹੀ ਸੀ ਵੀ ਜਾਂ ਤਾਂ ਲਵਾ ਲਓ ਬਾਬਾ ਅਲਾ ਯਾਰ ਦੀ ਹਾਂ ਬਾਬਾ ਅਲਾ ਯਾਰ ਦੀ ਜਗ੍ਹਾ ਤੇ ਇਹਨਾਂ ਦੇ ਨਾਂ ਤੇ ਲਵਾ ਲਓ, ਜਾਂ ਬਾਬਾ ਜੋਗਿੰਦਰ ਸਿੰਘ ਮੱਲੇ ਵਾਲੇ ਦੇ ਨਾਂ ਤੇ ਲਵਾ ਲਓ, ਜਾਂ ਸਰਪੰਚ ਸਾਹਿਬ ਤੁਸੀਂ ਆਪ ਦੇ ਨਾਂ ਤੇ ਲਵਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ।
ਨਾਂ ਤੇ, ਉਹ ਕਿਹਦੇ ਨਾਂ ਤੇ ਫਿਰ ਲਵਾਉਂਦੇ ਹੋ?
ਉਹ ਕਹੇ ਉਹ ਲਵਾਉਂਦੇ ਬੂਟਾ ਸਿੰਘ ਦੇ ਨਾਂ ਤੇ।
ਬੂਟਾ ਸਿੰਘ ਕੌਣ ਆ?
ਬੂਟਾ ਸਿੰਘ ਸਾਡੇ ਪਿੰਡ ਦਾ, ਉਹਨਾਂ ਦੀ ਹੈਗੀ ਆ ਮੇਰਾ ਪਿੰਡ ਮੇਰੇ ਲੋਕ ਸੰਸਥਾ ਬਣਾਈ ਆ, ਉਹ ਇੱਥੇ ਪਿੰਡ 'ਚ ਕਾਰਜ ਕਰਦੇ। ਉਹ ਮੂਹਰੇ ਕਹਿ ਕੇ ਉਹਨਾਂ ਦੇ ਨਾਂ ਤੇ ਇਹਨਾਂ ਨੇ ਪੇਪਰ ਦਿੱਤੇ ਸੀ ਪੈਲੀ ਦੇ, ਉਹਨਾਂ ਦੇ ਪਲਾਟ ਦੇ, ਉਹਦੇ ਕਰਕੇ ਇੱਥੇ ਮੀਟਰ ਲਵਾ ਰਹੇ ਸੀ ਉਹਨਾਂ ਦੇ ਨਾਂ ਤੇ। ਉਹ ਗੱਲ ਤੇ ਰੌਲਾ ਪਿਆ, ਹੋਰ ਕੋਈ ਗੱਲ ਨਹੀਂ ਜੀ, ਇੱਥੇ ਆਹੀ ਚੱਕਰ ਆ।
ਲੱਗਦਾ ਨਹੀਂ ਕਿ ਰੁਜ਼ਗਾਰ ਖੋਇਆ ਜਾ ਰਿਹਾ ਜੀ ਇੱਥੋਂ?
ਰੁਜ਼ਗਾਰ ਕਿਉਂਕਿ ਸਾਡੇ ਹੁਣ ਘੱਟ ਤੋਂ ਘੱਟ ਪੱਚੀ ਸਾਲ ਤਾਂ ਸਾਨੂੰ ਹੋ ਗਏ ਕੰਮ ਕਰਦਿਆਂ ਨੂੰ, ਤੇ ਹੁਣ ਅਸੀਂ ਗੱਡੀਆਂ ਲੈ ਕੇ ਫਿਰ ਜਾਵਾਂਗੇ ਕਿੱਥੇ? ਜਿਹੜਾ ਪਿੰਡ ਦਾ ਮੁਖੀ ਹੁੰਦਾ ਉਹਦਾ ਹੁੰਦਾ ਰੁਜ਼ਗਾਰ ਦੇਣਾ ਜਾਂ ਪਿੰਡ ਦਾ ਕੋਈ ਕੰਮ ਕਰਨਾ ਸਾਂਝਾ ਵੀ ਮੂਹਰੇ ਲਾ ਕੇ ਕਰਨਾ। ਤੇ ਜੇ ਹੁਣ ਗ੍ਰਾਮ ਪੰਚਾਇਤ ਹੀ ਇੱਕ ਇਕੱਲਾ ਸਰਪੰਚ ਸਾਹਿਬ ਇੱਕ ਸਾਈਡ ਹੋ ਕੇ ਹੀ ਕਹਿਣਗੇ ਤੁਸੀਂ ਇੱਥੋਂ ਜਾਓ ਕਰੋ, ਤੇ ਫਿਰ ਜਗ੍ਹਾ ਕੀ ਕਰਨੀ ਆ? ਕਿਉਂਕਿ ਬਾਬਾ ਜਦੋਂ ਜਗ੍ਹਾ ਪਾਈ ਉਹ ਤਾਂ ਬਲਵਿੰਦਰ ਸਿੰਘ ਸਰਪੰਚ ਨੇ, ਮੇਰੀ ਵੀ ਗੱਲ ਹੁਣ ਬਾਅਦ ਚ ਹੋਈ ਆ, ਉਹ ਕਹਿੰਦੇ ਜਿੱਦਾਂ ਆ ਬੈਡਿੰਗ ਪਾਈ ਆ ਉਹਦੇ ਬਹਿ ਕੇ ਗੱਲ ਹੋਈ ਆ ਵੀ ਜਿਹੜੀ ਇਹਨਾਂ ਨੇ ਸੰਸਥਾ ਨੇ ਗੱਲ ਕੀਤੀ ਆ ਵੀ ਅਸੀਂ ਇੱਥੇ ਜੀ ਅੱਖਾਂ ਤੇ ਕੈਂਪ ਲਾਉਣਾ ਜਾਂ ਅਸੀਂ ਰਾਸ਼ਨ ਵੰਡਿਆ ਕਰਨਾ, ਵੀ ਸਾਨੂੰ ਹੋਰ ਗੁਰਦੁਆਰਾ ਸਾਹਿਬ ਵੰਡਣਾ ਪੈਂਦਾ, ਵੀ ਜੇ ਸਾਨੂੰ ਇੱਥੇ ਤੁਸੀਂ ਬਣਾ ਦੋਗੇ ਦੋ ਕਮਰੇ ਨਾਲ ਤਾਂ ਅਸੀਂ ਇੱਥੇ ਕੰਮ ਕਰ ਲਿਆ ਕਰਾਂਗੇ, ਵੀ ਅਸੀਂ ਮਹੀਨੇ ਬਾਅਦ ਪ੍ਰੋਗਰਾਮ ਕਰਿਆ ਕਰਨਾ। ਉਹਨਾਂ ਨੇ ਚਲੋ ਬਾਬਾ ਜੀ ਨੇ ਜਗ੍ਹਾ ਬਣਾਤੀ, ਤੇ ਇਹ ਹੁਣ ਮਹੀਨੇ ਬਾਅਦ ਜਦੋਂ ਉਹ ਜਿਹੜਾ ਪ੍ਰੋਗਰਾਮ ਕਰਦੇ ਆ ਠੀਕ ਆ, ਪਰ ਆਹ ਹੁਣ ਮੀਟਰ ਦਾ ਵਿੱਚ ਰੌਲਾ ਪੈ ਗਿਆ।
ਤੁਹਾਨੂੰ ਨਹੀਂ ਲੱਗਦਾ ਵੀ ਕਿਵੇਂ ਨੌਜਵਾਨਾਂ ਨੂੰ ਕਿਹਾ ਜਾਂਦਾ ਕੰਮ ਲੱਗੋ, ਜੇ ਹੁਣ ਕੰਮ ਲੱਗੇ ਤਾਂ ਰੁਜ਼ਗਾਰ ਖੋਇਆ ਜਾਂਦਾ?
ਕੰਮ ਤਾਂ ਉਹੀ ਹੈ ਜਿਵੇਂ ਸਰਪੰਚ ਸਾਹਿਬ ਦਾ ਹੁੰਦਾ ਵੀ ਪਿੰਡ ਦਾ ਨੌਜਵਾਨ ਕੋਈ ਨਸ਼ਿਆਂ ਵੱਲ ਜਾ ਰਿਹਾ ਜਾਂ ਕਿਸੇ ਹੋਰ ਪਾਸੇ ਪੁੱਠੇ ਪਾਸੇ ਜਾਣਗੇ। ਜੇ ਹੁਣ ਨੌਜਵਾਨ ਕੰਮ ਤੇ ਕਿਤੇ ਲੱਗੇ ਆ, ਉਹਨਾਂ ਦਾ ਸਾਥ ਦੇਣਾ ਚਾਹੀਦਾ ਨਾ ਵੀ ਨੌਜਵਾਨ ਮੇਰੇ ਪਿੰਡ ਦੇ ਮੁੰਡੇ ਕੰਮ ਕਰਦੇ ਆ। ਹੁਣ ਰਾਤ ਨੂੰ ਕੋਈ ਹਨੇਰੇ ਸਵੇਰੇ ਕੋਈ ਢਿੱਲਾ ਮੱਠਾ ਹੋ ਜੇ, ਪਿੰਡ ਦੀ ਗੱਡੀ ਕੋਈ ਜਾਊ, ਹੋਰ ਬਾਹਰਲੇ ਤਾਂ ਕਿਸੇ ਨੇ ਆਉਣਾ ਨਹੀਂ ਇੱਥੇ।
ਦੇ ਨਾਲ ਮੈਂਬਰ ਸਾਰੇ ਹੀ ਆਉਂਦੇ ਇੱਥੇ ਫਿਰ?
ਨਹੀਂ ਜੀ, ਮੈਂਬਰ ਕੋਈ ਨਹੀਂ ਆਉਂਦਾ, ਕੱਲਾ ਸਰਪੰਚ ਸਾਹਿਬ ਨੇ ਇਹ ਗੱਲ ਕਹੀ ਆ ਸਾਨੂੰ, ਕਿਸੇ ਮੈਂਬਰ ਨੇ ਨਹੀਂ ਗੱਲ ਕਹੀ, ਕੱਲੀ ਸਰਪੰਚ ਸਾਹਿਬ ਨੇ ਸਾਨੂੰ ਗੱਲ ਕਹੀ ਵੀ ਇੱਥੋਂ ਫੱਟਾ ਚੱਕ ਲਓ।
ਤੇ ਕੋਰਮ ਪੂਰਾ ਪੰਚਾਇਤ ਦਾ ਪਤਾ
ਹੈ ਜੀ?
ਉਹਦੇ ਨਾਲ ਮੈਂਬਰ?
ਪੰਚਾਇਤ ਦੇ ਮੈਂਬਰ
ਨਹੀਂ ਨਹੀਂ, ਮੈਂਬਰ ਕੋਈ ਆਇਆ ਹੀ ਨਹੀਂ ਇੱਥੇ।
ਅੱਛਾ,
ਹਾਂ, ਉਦਾਂ ਵੀ ਹੈ ਨਹੀਂ।
ਨਹੀਂ ਨਹੀਂ, ਕੋਈ ਨਹੀਂ ਗਈ।
ਇੱਕ ਉਹਨਾਂ ਨੇ ਇਹ ਰਜਵਾੜੇ ਆ, ਤਕੜੇ ਘਰਾਂ ਦੇ ਮੁੰਡੇ ਆ, ਮੈਂ ਗਰੀਬ ਘਰ ਦੀ ਆ, ਮੈਨੂੰ ਦਬਾਉਂਦੇ ਆ।
ਕੱਲ ਉਹ ਨਿਹੰਗ ਲੈ ਕੇ ਆਏ ਸੀ।
ਕੀ ਤੁਹਾਡੇ ਚ ਸਾਰੇ ਬਹੁਤ?
ਅਸੀਂ ਭਰਾਵਾ ਸਾਡੇ ਘਰ ਜਾ ਕੇ ਦੇਖ ਲਾ ਵੀ ਅਸੀਂ ਕਿੰਨੇ ਕੁ ਰਜਵਾੜੇ ਆ, ਜਾਂ ਪਿੰਡ 'ਚ ਪਤਾ ਹੀ ਹੁੰਦਾ ਵੀ ਰਜਵਾੜੇ ਕਿੰਨੇ ਕੁ ਹੁੰਦੇ। ਉਹ ਹੁੰਦਾ ਪੰਜਾਹ ਕਿੱਲੇ ਸੌ ਕਿੱਲੇ ਦਾ ਮਾਲਕ। ਜਿਹੜਾ ਬੰਦਾ ਰੱਜਿਆ ਪੁੱਜਿਆ ਹੋਵੇ ਨਾ, ਉਹ ਗੱਡੀਆਂ ਸਟੈਂਡ ਤੇ ਆਹ ਕੰਮ ਨਹੀਂ ਕਰਦਾ ਧੰਦਾ।
ਤੁਹਾਡੇ ਨਾਲ ਅੱਸੀ ਮੁੰਡੇ ਹੈਗੇ ਆ ਜਿਹੜੇ?
ਸਾਡੇ ਆ ਮੁੰਡੇ ਅਸੀਂ ਖੜੇ ਆ, ਉਹਨਾਂ ਦੇ ਘਰਾਂ ਚੋਂ ਹੀ ਆ ਮੁੰਡੇ, ਤੇ ਵੋਟਾਂ 'ਚ ਅਸੀਂ ਨਾਲ ਤੁਰੇ ਆ।
ਜੇ ਸਾਨੂੰ ਇਹੋ ਜਿਹਾ ਸਾਡੇ ਕੋਈ ਚਿੱਤ 'ਚ ਹੁੰਦਾ ਸੀ ਉਹਨਾਂ ਨਾਲ ਤੁਰਦੇ ਹੀ ਨਾ ਉਹਨਾਂ ਦੇ।
ਤੁਸੀਂ ਗੱਲ ਕਰ ਰਹੇ ਸੀ ਇੱਕ ਨਿਗਾਹ ਦੀ, ਕੀ ਸੀ ਮਸਲਾ ਉਹ?
ਕੱਲ ਜੀ ਇੱਥੇ ਜਦੋਂ ਆ ਚੱਕਰ ਪੈ ਗਿਆ ਪਰਸੋਂ ਵੀ ਫੱਟਾ ਚੱਕ ਲਓ, ਤੇ ਅਸੀਂ ਇਹਨਾਂ ਨੂੰ ਜਾ ਕੇ ਕਿਹਾ, ਇਹਨਾਂ ਨੇ ਕੱਲ ਫੋਨ ਲਾਇਆ ਤੇ ਜਗਰਾਉਂ ਤੋਂ ਸਾਡੇ ਪਿੰਡ ਦੇ ਹੈਗੇ ਆ ਨਿਹੰਗ ਖਾਲਸਾ ਜੀ, ਉਹਨਾਂ ਨੂੰ ਸੁਖਦੇਵ।
ਸਰ, ਅੱਜ ਟੈਕਸੀ ਸਟੈਂਡ ਵਾਲੇ ਇਕੱਠੇ ਹੋਏ ਆ ਸਾਰੇ, ਜਿੰਨੇ ਆ, ਕਿੰਨੇ ਕੁ ਪਰਿਵਾਰ ਆ ਟੈਕਸੀ ਸਟੈਂਡ ਨਾਲ ਜੁੜੇ ਆ? ਅੱਜ ਕੀ ਰੌਲਾ ਪਿਆ ਸਰਪੰਚ ਸਾਹਿਬ ਦੇ ਨਾਲ? ਕਾਫੀ ਇਕੱਠ ਕੀਤਾ।
ਇਹ ਜੀ ਸਾਡੇ ਘੱਟੋ ਘੱਟ ਵੀ ਤੀਹ ਪੈਂਤੀ ਪਰਿਵਾਰ ਤਾਂ ਅਸੀਂ ਟੈਕਸੀਆਂ ਵਾਲੇ ਆ, ਕੁਛ ਸਾਡੇ ਛੋਟੇ ਹਾਥੀਆਂ ਵਾਲੇ ਆ, ਕੁਛ ਜਿਹੜੇ ਆਹ ਆਪਣੇ ਮੋਟਰਸਾਈਕਲਾਂ ਵਾਲੇ, ਰਿਕਸ਼ਿਆਂ ਵਾਲੇ ਵਗੈਰਾ ਵੀ ਆ, ਤੇ ਤਕਰੀਬਨ ਘੱਟੋ ਘੱਟ ਸੱਠ ਪੈਂਹਠ ਜਣੇ ਆ ਜੀ ਜਿਹੜੇ ਇਸ ਜਾਣੀ ਕਿ ਅਸੀਂ ਟੈਕਸੀ ਲਾਈਨ ਨਾਲ ਤੇ ਜੋ ਇਸ ਲਾਈਨ ਨਾਲ ਜੁੜੇ ਹੋਏ ਆ। ਤੇ ਇਹ ਸਰਪੰਚ ਸਾਹਿਬ ਨਾਲ ਰੌਲਾ ਸਾਡਾ ਆਹੀ ਆ ਜੀ, ਉਹ ਸਾਨੂੰ ਕਹਿੰਦੇ ਵੀ ਆਹ ਜਗ੍ਹਾ ਤੋਂ ਉੱਠ ਖੜੋ, ਵੀ ਇੱਥੋਂ ਚਲੇ ਜਾਓ ਤੁਸੀਂ, ਇੱਥੇ ਫੱਟਾ ਨਹੀਂ ਰੱਖਣਾ। ਤੇ ਇਹ ਤਕਰੀਬਨ ਉੱਨੀ ਸੌ ਨੱਬੇ ਦਾ ਬਣਿਆ, ਉਦੋਂ ਬਲਵਿੰਦਰ ਸਿੰਘ ਸਰਪੰਚ ਸੀ ਤੇ ਜਗਜੀਤ ਸਿੰਘ ਜੱਗਾ ਪ੍ਰਧਾਨ ਸੀ, ਉਦੋਂ ਦੇ ਬਣਿਆ ਹੈ। ਉਦੋਂ ਮੁੜ ਕੇ ਸਾਡੇ ਆ ਸਾਬਕਾ ਸਰਪੰਚਾਂ ਨੇ ਇਹਨਾਂ ਨੇ ਵੀ ਭਰਤਾਂ ਪਾਈਆਂ, ਪਿੰਡ ਦੇ ਸਹਿਯੋਗ ਨਾਲ ਬਣਿਆ ਸਾਰਾ ਕੁਝ ਇਹ ਜੀ। ਤੇ ਹੁਣ ਰੌਲਾ ਇਹ ਆ ਜੀ, ਸਾਨੂੰ ਕਹਿੰਦੇ ਇੱਥੋਂ ਚਲੇ ਜਾਓ, ਇੱਥੇ ਆਹ ਜਿਹੜੀ ਜਗ੍ਹਾ ਏ ਸੰਤ ਬਾਬਾ ਬਲਵਿੰਦਰ ਸਿੰਘ ਜੀ ਨੇ ਬਣਵਾਈ ਆ ਜੀ, ਉਹਨਾਂ ਨੇ ਸੇਵਾ ਕਰਵਾਈ ਆ, ਪਿਛਲੀ ਬਿਲਡਿੰਗ ਦੀ ਵੀ ਸੇਵਾ ਉਹਨਾਂ ਨੇ ਕਰਵਾਈ ਆ।
ਹੁਣ ਰੌਲਾ ਕੀ ਆ?
ਉਹਨਾਂ ਨੇ ਇਹਨਾਂ ਨੂੰ ਇਹ ਬਿਲਡਿੰਗ ਦਿੱਤੀ ਸੀ ਵੀ ਕੋਈ ਅੱਖਾਂ ਦਾ ਕੈਂਪ ਲੱਗ ਜੂ ਜਾਂ ਕੋਈ ਸਾਂਝਾ ਕੰਮ ਕਰਨਾ ਤੇ ਉਹ ਜਾਂ ਕੋਈ ਹੋਰ ਕੋਈ ਕੰਮ ਕਰਨਾ ਨਗਰ ਦਾ, ਉਹਦੇ ਵਾਸਤੇ ਦਿੱਤੀ ਸੀ। ਤੇ ਇਹ ਬਿਲਡਿੰਗ ਇਹਨਾਂ ਨੇ ਪੰਚਾਇਤ ਦੇ ਜਾਣੀ ਕਿ ਦਫ਼ਤਰ ਬਣਾ ਲਿਆ ਪੰਚਾਇਤ ਦਾ। ਸਾਡੇ ਪੰਚਾਇਤ ਘਰ ਹੈਗਾ ਏ, ਉਹ ਬਹੁਤ ਸੋਹਣਾ ਬਣਿਆ ਹੋਇਆ, ਉੱਥੇ ਜਾ ਕੇ ਬਹਿਣ ਜੋ ਜੇ ਸਰਪੰਚਾਂ ਨੂੰ ਬਹਿਣਾ ਏ, ਉਹ ਇਸ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਆ। ਬੂਟਾ ਸਿੰਘ ਦੇ ਨਾਂ ਤੇ ਮੀਟਰ ਲਵਾਉਣ ਲੱਗੇ ਸੀ, ਉਹਦੀ ਦਰਖਾਸਤ ਵੀ ਦਰਖਾਸਤ ਦਿੱਤੀ ਸੀ ਬਿਜਲੀ ਮਹਿਕਮੇ ਨੂੰ, ਉਹ ਅਸੀਂ ਰੋਕੀ ਜ਼ਰੂਰ।
ਬੂਟਾ ਸਿੰਘ ਕੌਣ ਆ?
ਬੂਟਾ ਸਿੰਘ ਸਾਡੇ ਪਿੰਡ ਦੇ ਹੀ ਆ ਜੀ, ਉਹ ਹਾਂਗਕਾਂਗ 'ਚ ਰਹਿੰਦੇ ਆ ਤੇ ਉੱਥੋਂ ਬੈਠੇ ਹੀ ਜਾਣੀ ਕਿ ਸਰਪੰਚ ਸਾਡਾ ਉਹਨਾਂ ਦਾ ਆਦੇਸ਼ਾਂ ਦਾ ਹੀ ਪਾਲਣ ਕਰਦੇ ਆ।
ਤੁਸੀਂ ਕਹਿ ਰਹੇ ਹੋ ਨੱਬੇ ਤੋਂ ਹੀ ਬੈਠੇ ਹੋਏ ਆ ਤੇ ਅੱਜ ਉਹ ਸਰਪੰਚ ਤਾਂ ਅੱਜ ਆਈ ਹੈ, ਤੁਸੀਂ ਪੁਰਾਣੇ ਹੋ, ਤੇ ਕੀ ਕਾਰਨ ਤੁਹਾਨੂੰ ਕਿਉਂ ਉਠਾਇਆ ਜਾਂਦਾ ਇੱਥੇ? ਤੁਸੀਂ ਕਿਹੜਾ ਕੁਛ ਇੰਨਾ?
ਪੰਚਾਇਤ ਘਰ ਦਾ ਕੀ ਦੁੱਖ ਹੈ ਜੇ ਪੰਚਾਇਤ ਘਰ ਵੀ ਬਣਾਉਂਦੇ?
ਪੰਚਾਇਤ ਘਰ ਦਾ ਸਾਨੂੰ ਆਏ ਆ ਜੀ ਦੁੱਖ ਵੀ ਇੱਥੇ ਮੀਟਰ ਕਿਸੇ ਬਿਨਾਂ ਪੰਚਾਇਤ ਤੋਂ ਲੱਗ ਰਿਹਾ, ਕਿਸੇ ਜਾਣੀ ਕਿ ਪਿੰਡ ਦੇ ਬੰਦੇ ਦੇ ਨਾਂ ਤੇ, ਉਹ ਕਿਸੇ ਪੰਚਾਇਤ ਦੇ ਨਾਂ ਤੇ ਲੱਗੇ। ਇਸ ਕਰਕੇ ਵੀ ਅਸੀਂ ਰੋਕਦੇ ਆ ਵੀ ਉਧਰ ਪੰਚਾਇਤ ਘਰ 'ਚ ਜਾਣ ਸਰਪੰਚ ਸਾਹਿਬ, ਵੀ ਇੱਥੇ ਨਹੀਂ ਅਸੀਂ ਬਹਿਣ ਦੇਣਾ, ਵੀ ਇਸ ਤਰ੍ਹਾਂ ਵੀ ਦੂਜਾ ਉਹ ਕਬਜ਼ਾ ਕਰਾਉਣ ਨੂੰ ਫਿਰਦੇ ਆ ਕਿਸੇ ਹੋਰ ਬੰਦੇ ਨੂੰ, ਸਾਡੇ ਪਿੰਡ ਦੇ ਨੂੰ।
ਸਾਰੀ ਪੰਚਾਇਤ ਇਕਜੁੱਟ ਆ ਕਿ ਇਕੱਲਾ ਸਰਪੰਚ ਸਾਹਿਬ ਵੱਲੋਂ ਹੀ ਕੀਤਾ ਜਾ ਰਿਹਾ?
ਨਹੀਂ ਨਹੀਂ ਜੀ, ਸਰਪੰਚ ਸਾਹਿਬ ਇਕੱਲੇ ਹੀ ਆ, ਬਾਕੀ ਕੋਈ ਵੀ ਉਹਨਾਂ ਦੇ ਨਾਲ ਮੈਂਬਰ ਨਹੀਂ ਤੇ ਕੋਈ ਹੋਰ ਪਿੰਡ ਦਾ ਪੁਰਾਣਾ ਮੈਂਬਰ ਜਾਂ ਕੋਈ ਸਰਪੰਚ ਨਹੀਂ ਹੈਗਾ ਜੀ।
ਲੱਗਦਾ ਨਹੀਂ ਕਿ ਜਾਣਬੁੱਝ ਕੇ ਜਿਹੜਾ ਖਰਾਬ ਕੀਤਾ ਜਾ ਰਿਹਾ ਪਿੰਡ ਦੇ?
ਬਿਲਕੁਲ ਜੀ ਬਿਲਕੁਲ, ਸਾਡੇ ਜਾਣਬੁੱਝ ਕੇ ਖਰਾਬ ਕੀਤਾ, ਸਾਡਾ ਰੁਜ਼ਗਾਰ ਖੋਇਆ ਜਾ ਰਿਹਾ ਜੀ, ਕਿੰਨੇ ਬੰਦਿਆਂ ਦਾ ਰੁਜ਼ਗਾਰ ਜੁੜਿਆ ਇਸ ਚੀਜ਼ ਨਾਲ ਜੀ।
ਕੀ ਮੰਗ ਕਰਦੇ ਆ ਸਰਕਾਰ?
ਅਸੀਂ ਤਾਂ ਇਹੀ ਮੰਗ ਕਰਦੇ ਸਾਨੂੰ ਇਨਸਾਫ ਦਿਓ। ਆਹ ਜਿਹੜੀ ਸਾਡੀ ਜਗ੍ਹਾ ਹੈ ਸਾਨੂੰ ਦੂਜਾ ਖੜਨ ਨੂੰ ਬਣਾਈ ਹੈ, ਅਸੀਂ ਗੱਡੀਆਂ ਕਿੱਥੇ ਲਾਵਾਂਗੇ? ਜੇ ਅਸੀਂ ਬਾਹਰ ਗੱਡੀਆਂ ਲਾਉਂਦੇ ਹਾਂ ਇੱਥੇ ਟ੍ਰੈਫਿਕ ਜਾਮ ਹੋ ਜੂ ਜੀ, ਕਿੱਥੇ ਗੱਡੀਆਂ ਲਾਵਾਂਗੇ? ਪੈਂਤੀ ਚਾਲੀ ਗੱਡੀਆਂ ਕਿੱਥੇ, ਦੱਸ ਦਿਓ ਕੋਈ ਜਗ੍ਹਾ ਹੋਰ ਹੈਗੀ ਹੈ ਤਾਂ ਸਾਨੂੰ।
ਉਹਨਾਂ ਦਾ ਕਹਿਣਾ ਵੀ ਅਸੀਂ ਐਸਸੀ ਕਰਕੇ, ਗਰੀਬ ਘਰ ਦੀ ਮੈਂ ਕੁੜੀ ਕਰਕੇ, ਇਹ ਕਹਿੰਦੇ ਵੀ ਮੈਥੋਂ ਪੁੱਛ ਕੇ ਹਰ ਕੰਮ ਕਰੋ। ਉਹਨਾਂ ਨੇ ਲਾਈਵ ਹੋ ਕੇ ਪਾਇਆ ਤੇ ਵੀ ਮੇਰੇ ਤੇ ਦਬਾਅ ਬਣਾਉਂਦੇ ਆ, ਮੀਟਰ ਨਹੀਂ ਲਾਉਣ ਦਿੰਦੇ। ਕੀ ਤੁਸੀਂ ਜੋ ਪੰਚਾਇਤ ਦੇ ਨਾਂ ਤੇ ਜਾਂ ਇਹ ਜਿਹੜੇ ਸੰਤਾਂ ਨੇ ਜਗ੍ਹਾ ਬਣਾਈ ਉਹਨਾਂ ਦੇ ਨਾਂ ਤੇ ਮੀਟਰ ਲਵਾਉਂਦੇ ਆ, ਤੁਸੀਂ ਰੋਕਦੇ ਹੋ?
ਪ- ਮੀਟਰ ਦਾ ਪਹਿਲੀ ਗੱਲ ਆ ਸਾਡੇ ਬੱਸ ਸਟੈਂਡ 'ਚ ਲੱਗਿਆ ਹੋਇਆ ਜੀ ਪਹਿਲਾਂ ਹੀ ਮੌਜੂਦਾ। ਉਹਨਾਂ ਨੇ ਬਿਜਲੀ ਦੀ ਤਾਰ ਇਧਰੋਂ ਪਾ ਲੈਣ, ਬਿਜਲੀ ਲੈ ਲੈਣ ਇੱਥੋਂ, ਸਾਨੂੰ ਕੋਈ ਕਾ- ਲਈ ਹੋਈ ਆ ਤੇ ਉਹਦਾ ਨਜਾਇਜ਼ ਮੀਟਰ ਲਾ ਕੇ ਕਬਜ਼ਾ ਕਰਨ ਦੀ ਨੀਤ ਨਾਲ ਹੋਇਆ ਸਾਰਾ ਕੰਮ ਇਹ।
ਤੁਹਾਨੂੰ ਲੱਗਦਾ ਉਹ ਕਿਸੇ ਨੂੰ ਕਬਜ਼ਾ ਕਰਾਉਣਾ ਚਾਹੁੰਦੇ ਆ ਇਮਾਰਤ?
ਬਿਲਕੁਲ ਬਿਲਕੁਲ ਜੀ, ਉਹ ਕਿਸੇ ਦੇ ਨਾਂ ਤੇ, ਸਾਡੇ ਇੱਕ ਬੰਦੇ ਦੇ ਨਾਂ ਤੇ ਮੀਟਰ ਬੂਟਾ ਸਿੰਘ ਦੇ ਨਾਂ ਤੇ ਲਵਾ ਰਹੇ ਸੀਗੇ, ਉਹ ਕਬਜ਼ਾ ਹੀ ਹੋ ਗਿਆ ਜੀ। ਜੇ ਉਹਦੇ ਨਾਂ ਤੇ ਮੀਟਰ ਲੱਗ ਗਿਆ ਤਾਂ ਕਬਜ਼ਾ ਹੋ ਜੂ ਇਹ ਜਗ੍ਹਾ ਤੇ।
ਨਹੀਂ, ਸਾਂਝੀ ਸਾਂਝੀ ਜਗ੍ਹਾ ਜਿਹੜੀ ਹੁੰਦੀ ਆ, ਉਹ ਇੱਕ ਦੇ ਨਾਂ ਤੇ ਲੱਗ ਹੀ ਨਹੀਂ ਸਕਦਾ।
ਬ- ਬਸ ਉਹੀ ਤਾਂ ਗੱਲ ਆ ਜੀ, ਉਹ ਕੇਰਾਂ ਤਾਂ ਉਹਨਾਂ ਨੇ ਫਾਈਲ ਭਰੀ ਸੀ ਨਾ, ਅਸੀਂ ਤਾਂ ਨਹੀਂ ਕਹਿੰਦੇ ਵੀ ਇੱਥੇ ਲੱਗੇ, ਅਸੀਂ ਤਾਂ ਆਪ ਨਹੀਂ ਲਵਾ ਕੇ ਰਾਜੀ ਉਹਦੇ ਨਾਂ ਤੇ।
ਠੀਕ ਹੈ।
ਕਿ ਮੈਂ ਹਰਪਾਲ ਕੌਰ, ਸਰਪੰਚ ਪਿੰਡ ਲੋਪੋ ਤੋਂ ਜੀ। ਜਦੋਂ ਤੋਂ ਅਸੀਂ ਵੋਟਾਂ ਤੋਂ ਜਿੱਤ ਕੇ ਬਣੇ ਹੋਏ ਆ ਜੀ ਨਵੀਂ ਪੰਚਾਇਤ, ਤਾਂ ਸਾਡੇ ਪਿੰਡ ਦੇ ਵਿੱਚ ਅਹ, ਚਾਰ ਕੁ ਮਹੀਨੇ ਪਹਿਲਾਂ, ਪੰਜ ਕੁ ਮਹੀਨੇ ਪਹਿਲਾਂ ਸੰਤ ਬਾਬਾ ਬਲਵਿੰਦਰ ਸਿੰਘ ਜੀ ਨੇ ਜਦੋਂ ਇਹ ਗੰਗਾ ਇੱਥੇ ਪਿੰਡ ਲੋਪੋ ਦੇ ਵਿੱਚ ਗੰਗਾ ਧਾਮ ਬਣਾਇਆ ਏ, ਉਹਦੀ ਸੇਵਾ ਕਰਾਈ ਹੈ ਤਿੰਨ ਕਰੋੜ ਰੁਪਇਆ ਲਾ ਕੇ, ਤਾਂ ਉਹਨਾਂ ਨੇ ਇੱਕ ਸਾਈਡ ਤੇ ਇਸੇ ਧਾਮ ਦੇ ਦਫ਼ਤਰ ਮਤਲਬ ਬਣਾਇਆ ਗਿਆ ਹੈ ਪਿੰਡ ਵਾਸਤੇ, ਪਿੰਡ ਦੀਆਂ ਸਾਂਝੀਆਂ ਸੇਵਾਵਾਂ ਜਿੱਥੋਂ ਪਿੰਡ ਨੂੰ ਜਾ ਸਕਣ ਜੀ। ਤਾਂ ਉਸ ਜਦੋਂ ਦਫ਼ਤਰ ਦੀ ਇਮਾਰਤ ਬਣਾਈ ਗਈ ਆ, ਜਦੋਂ ਬਣਾਤੀ, ਤਾਂ ਜਦੋਂ ਪੰਚਾਇਤ ਬਣਦੀ ਆ ਤਾਂ ਅਸੀਂ ਕੁਝ ਕਿ ਇੱਥੇ ਮਤਲਬ ਆਪਦੀ ਕਰਕੇ ਮਿਹਨਤ ਕਰਕੇ, ਕਿਉਂਕਿ ਮੈਂ ਇੱਕ ਐਸੀ ਪਰਿਵਾਰ ਨਾਲ ਰਿਲੇਟਡ ਹਾਂ, ਕਿਉਂਕਿ ਜਿਹੜਾ ਸਾਡਾ ਲੋਪੋ ਪਿੰਡ ਆ ਉਹ ਬਹੁਤ ਵੱਡਾ ਏ ਤੇ ਸਟਰੈਂਥ ਵੀ ਬਹੁਤ ਜ਼ਿਆਦਾ ਏ। ਤਾਂ ਇੱਕ ਮਤਲਬ ਵੀ ਘਰੇ ਨਾ ਸਾਰੀਆਂ ਚੀਜ਼ਾਂ ਨੂੰ, ਸਰਪੰਚੀ ਦੇ ਕੰਮ ਨੂੰ ਹੈਂਡਲ ਕਰਨਾ ਵੀ ਇਹ ਵੀ ਮੈਨੂੰ ਔਖਾ ਲੱਗ ਰਿਹਾ ਸੀ ਵੀ ਘਰੇ ਬੈਠ ਕੇ ਤੁਸੀਂ ਏਡੇ ਵੱਡੇ ਪਿੰਡ ਦਾ ਬੋਝ ਚੱਕਰ ਚੱਕ ਰਹੇ ਹੋ ਤੇ ਘਰੇ ਤਾਂ ਇਹ ਪੋਸੀਬਲ ਨਹੀਂ ਆ। ਤਾਂ ਜਿਹੜੀ ਸੰਤ ਬਲਵਿੰਦਰ ਸਿੰਘ ਜੀ ਨੇ ਇਹ ਸਾਨੂੰ ਜਗ੍ਹਾ ਬਣਾ ਕੇ ਦਿੱਤੀ ਸੀ ਸਾਂਝੇ ਪਿੰਡ ਵਾਸਤੇ, ਸਾਂਝੇ ਪਿੰਡ ਦੇ ਕੰਮਾਂ ਵਾਸਤੇ, ਤੇ ਅੱਜ ਮੈਂ ਉਸੇ ਜਗ੍ਹਾ ਤੇ ਬੈਠੀ ਹਾਂ, ਕਿਉਂਕਿ ਜਿਹੜਾ ਇੱਕ ਪਿੰਡ ਦਾ ਸਰਪੰਚ ਹੁੰਦਾ ਹੈ ਉਹ ਸਾਂਝੇ ਪਿੰਡ ਦਾ ਤੇ ਸਾਂਝੇ ਕੰਮਾਂ ਵਾਸਤੇ ਹੀ ਬਣਾਇਆ ਜਾਂਦਾ ਹੈ। ਤੇ ਅੱਜ ਮੈਂ ਉਸੇ ਡਿਊਟੀ ਤੇ ਹੀ ਜਿਹੜੀ ਮਾਲਕ ਨੇ ਮੈਨੂੰ ਬਖਸ਼ੀ ਆ, ਦਿੱਤੀ ਆ, ਗੁਰੂ ਛੇਵੇਂ ਪਾਤਸ਼ਾਹ ਦੀ ਮੀਰੀ ਪੀਰੀ ਦੇ ਮਾਲਕ ਦੀ ਮਿਹਰ ਦੇ ਸਦਕਾ, ਤੇ ਅੱਜ ਮੈਂ ਉਸੇ ਡਿਊਟੀ ਤੇ ਬੈਠੀ ਹਾਂ ਜੀ ਇੱਥੇ ਦਫ਼ਤਰ ਵਿੱਚ। ਸੱਤ ਅੱਠ ਮਹੀਨੇ ਹੋ ਗਏ ਆ ਜਦੋਂ ਅਸੀਂ ਜਦੋਂ ਤੋਂ ਅਸੀਂ ਇਸ ਦਫ਼ਤਰ ਤੇ ਬੈਠਣ ਲੱਗੇ। ਮਾਲਕ ਦੀ ਬੜੀ ਕਿਰਪਾ ਹੈ, ਉਹਨੇ ਬੜੀ ਹਿੰਮਤ ਦਿੱਤੀ ਆ ਤੇ ਬੜਾ ਉਹਨੇ ਕੀ ਆ ਜਿਹੜਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਹੋਇਆ ਹੈ, ਤੇ ਅਸੀਂ ਇੱਥੋਂ ਬੈਠ ਕੇ ਪਿੰਡ ਨੂੰ ਸੇਵਾਵਾਂ ਦੇ ਰਹੇ ਹਾਂ। ਜੋ ਉਹਨੇ ਸਾਡੀ ਡਿਊਟੀ ਲਾਈ ਆ, ਅਸੀਂ ਉਹ ਤਨ ਮਨ ਨਾਲ, ਮੇਰਾ ਦਸ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ ਦਾ ਇੱਥੇ ਬੈਠਣ ਦਾ ਟਾਈਮ ਆ, ਮੈਂ ਇੱਥੇ ਬੈਠ ਕੇ ਇਹ ਸੇਵਾਵਾਂ ਆਪਾਂ ਆਪਦੇ ਜਿਹੜੇ ਪਿੰਡ ਪ੍ਰਤੀ ਫਰਜ਼ਾਂ ਉਹ ਨਿਭਾ ਰਹੇ ਹਾਂ। ਨੌ ਮਹੀਨਿਆਂ ਤੋਂ ਪਿੰਡ ਦੇ ਵਿੱਚ ਇਹੀ ਗੱਲ ਚੱਲ ਰਹੀ ਸੀਗੀ, ਜਾਂ ਜਿਹੜੇ ਧਰਾੜ ਲੋਕ ਕਹਿ ਲਈਏ, ਵੀਹ ਵੀਹ ਦੇ ਮਾਲਕ ਕਹਿ ਲਈਏ, ਜਿਨ੍ਹਾਂ ਨੇ ਸ਼ਾਮਲਾਟਾਂ ਰੋਕੀਆਂ ਬਗਲੀਆਂ ਹੋਈਆਂ, ਉਹਨਾਂ ਨੇ ਸੋਚਿਆ ਇੱਕ ਗਰੀਬ ਪਰਿਵਾਰ ਦੀ ਲੜਕੀ ਪਿੰਡ ਦੀ ਸਰਪੰਚ ਬਣ ਗਈ ਵੀ ਹੁਣ ਇੱਥੇ ਬੈਠ ਕੇ ਹੁਣ ਸਾਡੇ ਪਿੰਡ ਨੂੰ ਚਲਾਊਗੀ, ਤੇ ਵੀ ਇਹ ਮਤਲਬ ਵੀ ਅਸੀਂ ਕਿਵੇਂ ਬਰਦਾਸ਼ਤ ਕਰੀਏ। ਅੱਠ ਨੌ ਮਹੀਨੇ ਤੋਂ ਜਦੋਂ ਮੈਂ ਇਸ ਦਫ਼ਤਰ ਤੇ ਬੈਠਣ ਲੱਗੀ ਆ, ਉਹਨਾਂ ਦੀ ਕੰਟੀਨਿਊ ਇਹੀ ਕੋਸ਼ਿਸ਼ਾਂ ਏ ਵੀ ਇਹਨੂੰ ਇਸ ਦਫ਼ਤਰ ਚੋਂ ਤੇ ਇਸ ਜਗ੍ਹਾ ਤੋਂ ਕਿਵੇਂ ਹਿਲਾਇਆ ਜਾਵੇ ਤੇ ਇੱਥੋਂ ਇਹਨੂੰ ਕਿਵੇਂ ਉਠਾਇਆ ਜਾਵੇ। ਮਤਲਬ ਵੀ ਕਮਾਲ ਦੀ ਗੱਲ ਆ, ਤੁਸੀਂ ਉਸੇ ਪਿੰਡ ਨੂੰ, ਪਿੰਡ ਦੇ ਸਰਪੰਚ ਨੂੰ ਆਪ ਹੀ ਜਿਤਾਇਆ ਵੋਟਾਂ ਪਾ ਕੇ, ਮਿਹਨਤ ਕਰਕੇ। ਅੱਜ ਤੁਸੀਂ ਉਸੇ ਸਰਪੰਚ ਦੇ ਖਿਲਾਫ ਖੜੇ ਹੋ, ਇੱਥੋਂ ਉਹਨੂੰ ਕੁੜੀ ਨੂੰ ਉਠਾਇਆ ਕਿਵੇਂ ਜਾਵੇ। ਮਤਲਬ ਵੀ ਮੈਨੂੰ ਸ਼ਰੇਆਮ ਇਸ ਦਫ਼ਤਰ 'ਚ ਬੈਠੇ ਨੂੰ ਧਮਕੀਆਂ ਦੇ ਕੇ ਜਾ ਰਹੇ ਆ ਵੀ ਜੇ ਤੂੰ ਸਾਡੇ ਤਰੀਕੇ ਨਾਲ ਨਹੀਂ ਚੱਲਣਾ, ਸਾਡੇ ਤਰੀਕੇ ਨਾਲ ਕੰਮ ਨਹੀਂ ਕਰਨਾ, ਤੂੰ ਇੱਥੇ ਦਫ਼ਤਰ 'ਚੋਂ ਉੱਠ ਖੜ। ਮਤਲਬ ਵੀ ਇਹ ਲੋਕ ਇਹ ਸੋਚਦੇ ਆ, ਵੱਡੇ ਲੋਕ ਜਿਹੜੇ ਆਪਦੇ ਆਪ ਨੂੰ ਪਿੰਡ ਦੇ ਮੋਹਤਬਾਰ ਰਖਵਾਉਂਦੇ ਆ, ਉਹ ਇਹ ਕਹਿੰਦੇ ਆ ਵੀ ਜੇ ਤੂੰ ਸਾਡੇ ਤਰੀਕੇ ਨਾਲ ਨਹੀਂ ਚੱਲਣਾ, ਸਾਡੇ ਤਰੀਕੇ ਨਾਲ ਇੱਥੇ ਕੰਮ ਨਹੀਂ ਕਰਨਾ, ਤਾਂ ਤੂੰ ਇੱਥੇ ਦਫ਼ਤਰ ਦੇ ਵਿੱਚ ਬੈਠਣ ਦੇ ਲਾਇਕ ਵੀ ਨਹੀਂ।
ਜੱਗੂ ਜੀ, ਅੱਜ ਟੈਕਸੀ ਸਟੈਂਡ ਵਾਲੇ ਇਕੱਠੇ ਹੋਏ ਆ, ਕੀ ਰੌਲਾ ਸਾਰਾ ਪੰਚਾਇਤ ਨਾਲ ਕੀ ਰੌਲਾ ਪਿਆ? ਤੁਸੀਂ ਵੀ ਮੋਤਬਾਰ ਬੰਦੇ ਆ ਪਿੰਡ ਦੇ।
ਰੌਲਾ ਜਦੋਂ ਜੀ ਇਹਨਾਂ ਦਾ ਪਿਆ ਉਦੋਂ ਤਾਂ ਮੈਂ ਇੱਥੇ ਨਹੀਂ ਸੀ, ਇਹਨਾਂ ਨੇ ਬਾਅਦ ਚ ਸੱਦਿਆ ਸੀ, ਉਦੋਂ ਇਕੱਠ ਕਰਿਆ ਇਹਨਾਂ ਦਾ, ਇਕੱਠ ਹੋਇਆ ਤੇ ਉਦੋਂ ਉਹਨਾਂ ਨੇ ਮੈਨੂੰ ਸੱਦਿਆ ਸੀਗਾ ਵੀ ਐਂ ਕਰਕੇ ਜਿਹੜਾ ਵੀ ਸਾਨੂੰ ਇੱਥੋਂ ਸਾਡਾ ਫੱਟਾ ਚੁਕਾਉਂਦੇ ਆ ਸਰਪੰਚ ਸਾਹਿਬ, ਤੇ ਵੀ ਉਹ ਕਹਿੰਦੇ ਵੀ ਇੱਥੋਂ ਉੱਠ ਜਾਓ। ਮੈਂ ਕਿਹਾ ਯਾਰ ਇਹ ਗੱਲ ਕਾਹਤੋਂ, ਵੀ ਤੁਹਾਨੂੰ ਕਾਹਤੋਂ ਉਠਾਉਂਦੇ ਆ? ਤੇ ਮੁੜ ਕੇ ਪਤਾ ਲੱਗਿਆ ਇਹਨਾਂ ਤੋਂ ਗੱਲ ਦਾ, ਜਦੋਂ ਇਹ ਮੀਟਰ ਕੋਈ ਬੂਟਾ ਸਿੰਘ ਦੇ ਨਾਂ ਤੇ ਲਵਾ ਰਹੀ ਸੀ, ਜਿਹੜਾ ਕਿਥੇ ਵੀ ਉਹਦੇ ਇਕੱਲੇ ਬੰਦੇ ਦਾ ਕਬਜ਼ਾ ਕਰਵਾ ਰਹੀ ਸੀਗੀ, ਇਹਨਾਂ ਨੇ ਉਹ ਦਰਖਾਸਤ ਰੋਕਤੀ ਮੀਟਰ ਦੀ ਵੀ ਇਹਨਾਂ ਦਾ ਮੀਟਰ ਇਹਦੇ ਨਾਂ ਤੇ ਨਹੀਂ ਲੱਗਣਾ ਚਾਹੀਦਾ, ਵੀ ਬਾਬਾ ਅਲਾਯਾਰ ਦੇ ਨਾਂ ਤੇ ਲੱਗੇ, ਚਾਹੇ ਇੱਥੇ ਮਹੰਤ ਕਰਤਾਰ ਸਿੰਘ ਆ ਜਿਹੜੇ ਦੀ ਸੇਵਾ ਕਰਦੇ ਆ ਉਹਦੇ ਨਾਂ ਤੇ ਲੱਗੇ, ਚਾਹੇ ਬਾਬੇ ਬਲਵਿੰਦਰ ਸਿੰਘ ਦੇ ਨਾਂ ਤੇ ਲੱਗੇ ਜਿਹੜਾ ਤਿੰਨ ਚਾਰ ਕਰੋੜ ਜਿਨ੍ਹਾਂ ਨੇ ਲਾਇਆ, ਵੀ ਉਹ ਅਸੀਂ ਬੂਟੇ ਸਿੰਘ ਦੇ ਨਾਂ ਤੇ ਨਹੀਂ ਲੱਗਣ ਦਿੱਤਾ। ਉਸ ਖਹਿਜ 'ਚ ਇਹਨਾਂ ਦਾ ਬਾਅਦ 'ਚ ਪਤਾ ਲੱਗਿਆ ਵੀ ਉਸ ਜਿੱਦ 'ਚ ਇਹਨਾਂ ਦਾ ਫੱਟਾ ਚੁਕਾ ਕੇ ਇੱਥੋਂ ਦੀ ਵੀ ਗੱਡੀਆਂ ਲੈ ਕੇ ਜਾਓ ਤੁਸੀਂ।
ਲੱਗਦਾ ਨਹੀਂ ਕਿ ਰੁਜ਼ਗਾਰ ਠੱਪ ਹੋਊਗਾ? ਕ- ਕਾਫੀ ਨੌਜਵਾਨ ਟੈਕਸੀ ਨਾਲ ਨਿਰਭਰ।
ਰੁਜ਼ਗਾਰ ਤਾਂ ਠੱਪ ਹੋਊਗਾ ਹੀ ਜੀ। ਪਹਿਲੀ ਗੱਲ ਤਾਂ ਜਿਹੜੇ ਨੌਜਵਾਨ ਹੈਗੇ ਆ ਮੁੰਡੇ, ਉਹ ਤਾਂ ਪਹਿਲਾਂ ਹੀ ਨਸ਼ਿਆਂ ਵੱਲ ਤੁਰੇ ਜਾਂਦੇ ਆ। ਫੇਰ ਆ ਇੱਥੇ ਘੱਟੋ ਘੱਟ ਚਾਲੀ ਪੰਜਾਹ ਪਰਿਵਾਰ ਪਲਦੇ ਆ, ਤੇ ਚਾਲੀ ਪਰਿਵਾਰ ਘੱਟੋ ਘੱਟ ਇਹਨਾਂ ਦਾ ਪੰਜਾਹ ਸੱਠਾਂ ਗੱਡੀਆਂ ਚੋਂ ਘੱਟੋ ਘੱਟ ਦਸਾਂ ਕੁ ਬੰਦਿਆਂ ਕੋਲੇ ਪੈਲੀ ਆ, ਤੇ ਦੂਜੇ ਜਿਹੜੇ ਬਿਨਾਂ ਪੈਲੀ ਤੋਂ ਆ, ਐਸੀ ਪਰਿਵਾਰ ਦੇ ਬੰਦੇ ਬਹੁਤ ਆ ਇਹਦੇ 'ਚ, ਤੇ ਉਹ ਵਿਚਾਰੇ ਆਪਦੇ ਜਵਾਕ ਪਾਲਦੇ ਆ, ਗੇੜਾ ਲਾ ਕੇ ਕਿਤੇ ਇੱਕ ਅੱਧਾ ਗੇੜਾ ਆ ਜਾਂਦਾ, ਚੱਲ ਪੰਜ ਸੱਤ ਸੌ ਹਜ਼ਾਰ ਬਣ ਜਾਂਦਾ, ਉਹਨਾਂ ਦੇ ਜਵਾਕ ਪਲੀ ਜਾਂਦੇ ਆ। ਤੇ ਜੇ ਇੱਥੋਂ ਗੱਡੀਆਂ ਹਟਦੀਆਂ ਤੇ ਉੱਥੇ ਅੱਡੇ 'ਚ ਖੜਦੀਆਂ, ਉੱਥੇ ਤਾਂ ਇੱਕ ਸਾਈਕਲ ਵੀ ਨਹੀਂ ਲੰਘਣਾ ਮੁੜ। ਤੇ ਜਿਹੜੇ ਸਰਪੰਚ ਸਾਹਿਬ ਆ ਅਸੀਂ ਬਣਾਏ ਆ ਜੀ, ਦਿਨ ਪੌ ਰਾਤ ਇੱਕ ਕਰਕੇ, ਦਿਨ ਪੌ ਸਾਡੇ ਪੈਰ ਸੁੱਜ ਗਏ ਇਹਨਾਂ ਨੂੰ ਬਣਾਉਂਦਿਆਂ ਨੂੰ, ਤੇ ਅਸੀਂ ਤਾਂ ਆਪਦੇ ਆਪ ਮੂੰਹ ਤੇ ਚਪੇੜਾਂ ਮਾਰੀ ਜਾਂਦੇ ਹਾਂ। ਸਾਨੂੰ ਕੀ ਪਤਾ ਵੀ ਇੱਕ ਬੰਦੇ ਦੀ
ਉਹਨਾਂ ਦਾ ਕਹਿਣਾ ਵੀ ਉਦੋਂ ਕਹਿੰਦੇ ਸੀ ਵੀ ਬੜੀ ਕੁੜੀ ਪੜ੍ਹੀ ਲਿਖੀ ਆ, ਸਿਆਣੀ ਆ, ਹੁਣ ਏਡੀ ਛੇਤੀ ਕਿਵੇਂ ਮਾੜੀ ਹੋ ਗਈ?
ਇੱਕ ਬੰਦੇ ਦੇ ਅਸੀਂ ਤਾਂ ਜੀ ਇਹਨੇ ਗੁਰਦੁਆਰੇ ਕੁੜੀ ਬੋਲੀ ਇਹ, ਤੇ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਆਮ ਵਾਲਿਆਂ ਨੇ, ਅਸੀਂ ਚਲੋ ਅਕਾਲੀ ਦਲ ਥੋੜ੍ਹਾ ਜਿਹਾ ਸਾਈਡ ਤੇ ਸੀ, ਉਹਨਾਂ ਨੇ ਇਹਦੀ ਸਪੋਰਟ ਨਹੀਂ ਕਰੀ, ਉਹਨਾਂ ਨੇ ਹੋਰ ਸਰਪੰਚ ਖੜਿਆ ਸੀ ਆਮ ਵਾਲਿਆਂ ਨੇ, ਤੇ ਅਸੀਂ ਇਹਨੂੰ ਖੜਿਆ ਕੇ ਤੇ ਦੂਜੇ ਆਮ ਪਿੰਡ ਪਬਲਿਕ ਨੇ ਸਾਰੀ ਨੇ ਇਹਨੂੰ ਸਾਥ ਦਿੱਤਾ ਵੀ ਦੇਵ ਆ।
ਹੂੰ।
ਆਮ ਭਾਜਪਾ ਵਾਲੇ ਵੀ ਵਿੱਚ ਸੀਗੇ ਜੀ, ਬੀਜੇਪੀ ਵਾਲੇ, ਤੇ ਇਹ ਸਾਨੂੰ ਲੱਗਿਆ ਕੁੜੀ ਵੀ ਪਿੰਡ ਦਾ ਕੋਈ ਸਵਾਰ ਦੂ ਵੀ ਕੋਈ ਕੋਈ ਸਵਾ- ਸਵਾਰੀ ਕਦਾ ਇਹਦਾ ਰੁਜ਼ਗਾਰ ਕਿੱਥੇ ਦਾ ਜੀ?
ਤੇ ਸਵਾਰੀ ਤਾਂ ਜਾਂਦੇ, ਫਿਰ ਇਤਰਾਜ਼ ਕਾਹਦਾ?
ਆ ਦੂਜੇ ਸਰਪੰਚਾਂ ਨੇ ਭਰਤ ਪਾ ਕੇ ਦਿੱਤੀ ਵੀ ਗੱਡੀਆਂ ਖੜਿਆ ਉੱਥੇ ਤੁਸੀਂ ਗੇੜਾ ਲਾਓ, ਤੇ ਇਹ ਉਹ ਜਗ੍ਹਾ ਖੋ ਰਹੀ ਆ। ਇੱਕ ਬੂਟੇ ਸਿੰਘ ਦੇ ਨਾਂ ਤੇ ਵੀ ਉਹ ਤਾਂ ਕਬਜ਼ਾ ਕਰਾਉਣ ਦੀ ਖਾਤਰ ਵੀ ਦੋ ਘੱਟੋ ਘੱਟ ਦੋ ਚਾਰ ਕਰੋੜ ਦਾ ਥਾਂ ਹੋਊ, ਤੇ ਚਾਰ ਪੰਜ ਲੱਖ ਨੂੰ ਮੰਡਲਾ। ਸੰਸਥਾ ਨਾਲ ਕੀ ਪਤਾ ਕਿੰਨੇ ਦਿਨ ਚੱਲਣੀ ਹੈ, ਛੇ ਮਹੀਨੇ ਚੱਲਣੀ, ਸਾਲ ਚੱਲਣੀ, ਦੋ, ਕਿੰਨੀਆਂ ਸੰਸਥਾ ਆਈਆਂ, ਕਿਹੜੀਆਂ ਚੱਲਦੀ ਹੈ ਹੁਣ, ਕੀ ਪਤਾ ਕਦੋਂ ਠੱਪ ਹੋ ਜਾਣੀ ਹੈ ਇਹ। ਤੇ ਉਹਦਾ ਕਰਕੇ ਉਸ ਕੱਲੇ ਬੰਦੇ ਦਾ ਕਬਜ਼ਾ ਕਰਾਉਣਾ ਚਾਹੁੰਦੀ। ਸਾਨੂੰ ਤਾਂ ਇਹ ਪਤਾ ਹੀ ਨਹੀਂ ਸੀ ਵੀ ਇੱਕ ਬੰਦੇ ਦੀ ਕਠਪੁਤਲੀ ਬਣ ਕੇ ਸਰਪੰਚ ਸਾਹਿਬ ਰਹਿ ਜਾਣਗੇ। ਅਸੀਂ ਉੱਥੇ ਸਹੁੰ ਖਵਾਈ ਸੀ ਇਹਨਾਂ ਨੂੰ ਵੀ ਕਿਸੇ ਪਾਰਟੀ ਦਾ ਪੱਖ ਨਹੀਂ ਕਰਨਾ। ਮੈਂ ਕਾਂਗਰਸ ਪਾਰਟੀ ਨਾਲ ਸਹਿਮਤ ਹਾਂ। ਮੈਂ ਕਿਹਾ ਸੀ ਵੀ ਤੁਸੀਂ ਵੋਟਾਂ ਨੂੰ ਸਾਡੇ ਕਾਂਗਰਸ ਨਾਲ ਨਹੀਂ ਤੁਰਨਾ, ਨਾ ਤੁਸੀਂ ਆਮ ਨਾਲ ਤੁਰਨਾ, ਨਾ ਅਕਾਲੀਆਂ ਨਾਲ ਤੁਰਨਾ, ਸਾਂਝੇ ਹੋ ਕੇ ਪਿੰਡ ਦਾ ਤੁਸੀਂ ਕੰਮ ਕਰਨਾ। ਪਰ ਇਹ ਤਾਂ ਪਿੰਡ ਦਾ ਤਾਂ ਕਾਹਦਾ ਕਰਨਾ, ਇੱਕ ਬੰਦੇ ਦੇ ਆਸਰੀ। ਜੇ ਕੋਈ ਸਾਈਨ, ਜੇ ਕੋਈ ਕਾਗਜ਼ ਫਾਰਮ ਤੇ ਲੈ ਜਾਂਦਾ, ਉਹ ਕਹਿੰਦੇ ਜੀ ਪਹਿਲਾਂ ਬੂਟਾ ਸਿੰਘ ਨੂੰ ਫੋਨ ਲਾਓ। ਜੇ ਬੂਟੇ ਸਿੰਘ ਦਾ ਆਉਂਦਾ ਫੋਨ ਤਾਂ ਕਾਗਜ਼ ਤੇ ਸਾਈਨ ਹੁੰਦੇ, ਨਹੀਂ ਤਾਂ ਨਹੀਂ ਹੁੰਦੇ। ਤੇ ਉਹ ਅਸ ਕਰਕੇ ਅਸੀਂ ਅੱਕੇ ਆ ਜੀ, ਹੋਰ ਗੱਲ ਕੋਈ ਨਹੀਂ। ਅਸੀਂ ਜੇ ਸਹੀ ਕੰਮ ਕਰੂ, ਅਸੀਂ ਹਜੇ ਵੀ ਉਹਦੇ ਨਾਲ ਆ। ਜਿੱਥੇ ਸਾਨੂੰ ਖੜੇ ਹੋਊ ਅਸੀਂ ਉਹਦੇ ਨਾਲ ਖੜਾਂਗੇ, ਸਹੀ ਕੰਮ ਤੇ, ਪਰ ਗਲਤ ਕੰਮ ਤੇ ਨਹੀਂ।